ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਤੁਹਾਡੇ ਨਾਲ 5 ਅਗਸਤ ਰਾਤ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਜਿਵੇਂ ਦੱਸਿਆ ਹੋਇਆ ਸੀਗਾ ਕਿ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਰਹੇਗੀ। ਬਾਅਦ ਦੁਪਹਿਰ ਤੋਂ ਮੌਸਮ ਬਦਲੇਗਾ। ਤਕਰੀਬਨ ਦੁਪਹਿਰ ਤੋਂ ਬਾਅਦ ਹਲਕੀ ਹਲਕੀ ਬੱਦਲਵਾਈ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਅਗਲੇ ਕੁਝ ਕੁ ਘੰਟਿਆਂ ਦੇ ਵਿੱਚ ਟੁੱਟਵੇਂ ਤੌਰ ਤੇ ਛਰਾਟੇ ਵੱਖ-ਵੱਖ ਇਲਾਕਿਆਂ ਵਿੱਚ ਲੱਗਣਗੇ। ਉਹ ਜਲੰਧਰ ਜ਼ਿਲ੍ਹੇ ਵਿੱਚ ਵੀ ਹੋ ਸਕਦੇ ਹਨ, ਨਵਾਂ ਸ਼ਹਿਰ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਦੇ ਇਲਾਕੇ ਜਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਿਸੇ ਵੀ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ ਤੇ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ। ਦੂਸਰੀ ਤਰਫ ਗੱਲ ਕਰੀਏ ਤਾਂ ਮਾਲਵੇ ਖੇਤਰ ਦੇ ਵਿੱਚ ਉੱਥੇ ਥੋੜ੍ਹਾ ਜਿਹਾ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਰਾਜਸਥਾਨ ਦੇ ਉੱਪਰ ਬਣਿਆ ਹੋਇਆ ਹੈ, ਉਸ ਦੀਆਂ ਪੁਰੇ ਵਾਲੀਆਂ ਹਵਾਵਾਂ ਜਾਂ ਬੱਦਲਵਾਈ ਪੰਜਾਬ ਤੱਕ ਪੁੱਜੇਗੀ। ਪੰਜਾਬ ਤੇ ਰਾਜਸਥਾਨ ਦੇ ਬਾਰਡਰ ਤੇ ਹਰਿਆਣੇ ਦੇ ਬਾਰਡਰ ਨਾਲ ਦੇ ਲੱਗਦੇ ਇਲਾਕਿਆਂ ਵਿੱਚ ਵਧੀਆ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ, ਖਾਸ ਕਰਕੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ ਜਾਂ ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲੱਗਣਗੇ। ਕਿਤੇ ਵਧੀਆ ਝੱਟਾਂ ਵੀ ਅੱਜ ਸ਼ਾਮ ਵੇਲੇ ਜਾਂ ਰਾਤ ਵੇਲੇ ਲੱਗਣ ਦੀਆਂ ਸੰਭਾਵਨਾ ਬਣ ਸਕਦੀਆਂ ਹਨ। ਮੀਂਹ ਕਿਤੇ ਕਿਤੇ ਵਧੀਆ ਇੱਕ ਘੰਟੇ ਵਾਲਾ ਵੀ ਲੱਗ ਸਕਦਾ, ਨਹੀਂ ਤਾਂ ਟੁੱਟਵੇਂ ਤੌਰ 'ਤੇ ਛਰਾਟੇ ਵੱਖ-ਵੱਖ ਇਲਾਕਿਆਂ ਵਿੱਚ ਲੱਗਣਗੇ। ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕਸਾਰ ਨਹੀਂ ਹੋਵੇਗਾ, ਕੁਝ ਕੁ ਇਲਾਕੇ ਰਹਿ ਜਾਣਗੇ, ਕੁਝ ਕੁ ਵਿੱਚ ਮੀਂਹ ਪੈ ਜਾਵੇਗਾ। ਇਸ ਤਰ੍ਹਾਂ ਦਾ ਹਾਲਾਤ ਬਣ ਰਹੇ ਹਨ। ਇਸ ਤੋਂ ਇਲਾਵਾ ਜੇਕਰ ਮੀਂਹ ਵਧੀਆ ਰਿਹਾ ਤਾਂ ਇਹ ਲੁਧਿਆਣਾ, ਆਪਣੇ ਫਤਿਹਗੜ੍ਹ ਸਾਹਿਬ, ਖੰਨਾ, ਇਹਨਾਂ ਇਲਾਕਿਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ।